ਅੱਜ ਸਾਡੇ ਰੋਪੜ ਜ਼ਿਲ੍ਹੇ ਦੇ ਮਾਣ ਬਲਵਿੰਦਰ ਸੈਣੀ ਨੇ ਇੱਕ ਰੈਸਕਿਊ ਆਪਰੇਸ਼ਨ ਕੀਤਾ ਵਾ, ਜਿਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਿੰਡ ਲਾਲੜੀ ਦੇ ਖੇਤਾਂ ਦੇ ਵਿੱਚ ਇੱਕ ਰੈਸਕਿਊ ਕੀਤਾ ਵਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਮਾਦਾ ਐਨਾਕੋਂਡਾ ਜਿਹੜੀ ਕਿ ਨੀਲ ਗਾਏ ਨੂੰ ਆਪਣੇ ਅੰਦਰ ਲੈ ਗਈ ਸੀ, ਮਤਲਬ ਕਹਿ ਲਓ ਕਿ ਖਾ ਗਈ ਸੀਗੀ। ਰੈਸਕਿਊ ਆਪਰੇਸ਼ਨ ਕੀਤਾ ਵਾ, ਨੀਲ ਗਾਏ ਨੂੰ ਉਹਦੇ ਮੂੰਹ ਵਿੱਚੋਂ ਬਾਹਰ ਕੱਢਿਆ ਤੇ ਉਸ ਤੋਂ ਬਾਅਦ ਜਿਹੜਾ ਉਹ ਐਨਾਕੋਂਡਾ ਸੀ, ਉਹਨੂੰ ਜੰਗਲਾਂ ਦੇ ਵਿੱਚ ਸੁਰੱਖਿਅਤ ਵਾਪਸ ਭੇਜ ਦਿੱਤਾ ਗਿਆ। ਤੁਹਾਨੂੰ ਅਸੀਂ ਵੀਡੀਓ ਦਿਖਾਉਂਦੇ ਹਾਂ ਬਲਵਿੰਦਰ ਸੈਣੀ ਰੋਪੜ ਵੀਰ ਦੀ, ਜਿਹੜਾ ਕਿ ਲੱਗੇ ਹੋਏ ਆ ਰੈਸਕਿਊ ਆਪਰੇਸ਼ਨ ਕਰਨ ਦੇ ਵਾਸਤੇ, ਨਾਲ ਪਿੰਡ ਵਾਸੀ ਵੀ ਆ ਤੇ ਨਾਲ ਉਹਨਾਂ ਦੇ ਸਾਥੀ ਵੀ ਆ, ਜਿਨ੍ਹਾਂ ਨੇ ਮਿਲ ਕੇ ਆ ਸਰਚ ਅਭਿਆਨ ਚਲਾਇਆ ਸੀਗਾ ਪੂਰਾ। ਤੇ ਲਾਲੜੂ ਪਿੰਡ ਦੇ ਵਿੱਚੋਂ ਇਹ ਮਾਦਾ ਮਿਲੀ ਸੀ, ਖੇਤਾਂ ਦੇ ਵਿੱਚ ਪਈ ਹੋਈ ਸੀਗੀ ਕਿ ਉਹ ਲੰਘਾਰ ਗਈ ਸੀ ਆਪਣੇ ਅੰਦਰ ਨੀਲ ਗਾਏ ਨੂੰ। ਤਾਂ ਪੂਰੀ ਨੀਲ ਗਾਏ ਦੇਖੋ ਤੁਸੀਂ ਸਾਬਤ ਸੂਰਤ ਕਿੱਦਾਂ ਲੰਘਾ ਗਈ ਸੀ ਮਾਦਾ ਇਹ ਐਨਾਕੋਂਡਾ ਤੇ ਉਹਦੇ ਮੂੰਹ ਵਿੱਚੋਂ ਕੱਢੀ ਆ ਉਹਨਾਂ ਨੇ ਬਾਹਰ। ਆ ਦੇਖੋ ਤੁਸੀਂ ਪੂਰਾ ਉਹ ਵੀਡੀਓ, ਕਿਸ ਤਰ੍ਹਾਂ ਉਸ ਵੀਰ ਨੇ ਆਪਰੇਸ਼ਨ ਕੀਤਾ ਆ, ਕਹਿ ਲਓ ਕਿ ਰੈਸਕਿਊ ਆਪਰੇਸ਼ਨ ਕੀਤਾ ਆ।